ਪੂਰੇ ਸ਼ਬਦ ਪ੍ਰਭ ਮਿਲਿਆ ਆਈ। ਪੂਰੇ ਸ਼ਬਦ ਪ੍ਰਭ ਮਿਲਿਆ ਆਈ, ਤਿਨ ਕੋ ਪਰਜਾ ਪੂਜਣ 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 ਆਈ। ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ।
ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਦੀ ਟੀਮ ਅੱਜ ਰਾਣੀ ਆਈ ਹਸਪੀਟਲ ਜੀਟੀ ਰੋਡ ਵਿਖੇ ਪਹੁੰਚੀ ਹੈ, ਜਿੱਥੇ ਕਿ ਉਹ ਆਪਣੀ ਗੋਲਡਨ ਜੁਬਲੀ ਸੈਲੀਬ੍ਰੇਸ਼ਨ ਕਰ ਰਹੇ ਨੇ। ਪੰਜਾਹ ਸਾਲ ਕਹਿ ਦੇਣਾ ਬੜਾ ਸੌਖਾ ਹੈ। ਇੱਕ ਅਦਾਰਾ ਜਿਹੜਾ ਕਿ ਸਮਾਜ ਦੀ ਸਿਹਤ ਨਾਲ, ਲੋਕਾਂ ਦੀ ਸਿਹਤ ਦੇ ਨਾਲ ਜੁੜਿਆ ਹੋਵੇ ਤੇ ਉਹਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਅੱਜ ਪੰਜਾਹ ਸਾਲ ਪੂਰੇ ਕਰ ਲਏ। ਇੱਕ ਪੁਰਾਣੀ ਹੀ ਲੈਗੇਸੀ ਇਹਨਾਂ ਦੀ ਚੱਲੀ ਆ ਰਹੀ ਹੈ, ਜਿਹਨੂੰ ਕਿ ਇਸ ਟਾਈਮ ਸੂਦ ਸਾਹਿਬ ਖੁਦ ਰਨ ਕਰ ਰਹੇ ਨੇ। ਸਾਡੇ ਨਾਲ ਡਾਕਟਰ ਸਾਹਿਬ ਵੀ ਖੜੇ ਨੇ। ਆਓ ਇਹਨਾਂ ਨੂੰ ਜਾਣਦੇ ਹਾਂ, ਕਿਉਂਕਿ ਅੱਜ ਬੜਾ ਵੱਡਾ ਦਿਨ ਹੈ ਤੇ ਇਹ ਕੀ ਇਸ ਤੋਂ ਬਾਅਦ ਇਹਨਾਂ ਦੇ ਫਿਊਚਰ ਪਲਾਨਸ ਨੇ। ਪਹਿਲਾਂ ਤਾਂ ਸਰ ਬਹੁਤ ਬਹੁਤ ਮੁਬਾਰਕਾਂ A V ਅਠਾਰਾਂ ਵੱਲੋਂ। Sir, it's a big day, how to celebrate this?
So we are celebrating, ਪਾਠ ਉੱਪਰ ਅ, ਸਭ ਸਾਰਿਆਂ ਵਾਸਤੇ ਹੈ ਔਰ ਲੰਗਰ ਹੈ ਰਖਾਇਆ ਹੈ। ਪੰਜਾਹ ਸਾਲ ਪੂਰੇ ਹੋ ਗਏ। ਮੇਰੇ ਫਾਦਰ ਸਾਹਿਬ ਦੀ ਇੱਛਾ ਔਰ ਜਿਹੜੀ ਉਹਨਾਂ ਨੇ ਸ਼ੁਰੂ ਕੀਤਾ ਪੰਜਾਹ ਸਾਲ ਪਹਿਲਾਂ ਉੱਨੀ ਸੌ ਚੁਹੱਤਰ ਵਿਸਾਖੀ ਦੇ ਦਿਨ, ਅੱਜ ਅਸੀਂ ਉਹਨੂੰ ਕੰਪਲੀਟ ਕਰ ਰਹੇ ਹਾਂ। ਕਾਸ਼ ਪਾਪਾ ਜੀ ਇੱਥੇ ਮੇਰੇ ਨਾਲ ਹੁੰਦੇ, ਸਾਡੇ ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਤੇ we are trying to give latest and facilities to all the community ਜਿਹੜੇ ਸਾਡੇ ਖੰਨੇ ਹੈਗੇ ਹੈ, and we will excel excel in many other uh, systems also. We'll we are trying to bring LASIK now soon in KHANNA. ਇਸ ਸਾਲ ਨਹੀਂ ਤਾਂ ਅਗਲੇ ਸਾਲ ਪੱਕਾ ਉਹ ਆ ਜਾਏਗੀ। ਤੇ we are giving the latest facilities to all the doctors and uh, KHANNA society.
ਜਿਵੇਂ ਕਿ ਸਰ ਤੁਸੀਂ ਕਿਹਾ, ਬਹੁਤ ਵਧੀਆ ਗੱਲ ਹੈ ਕਿ ਹਰੇਕ ਫੈਸਿਲਿਟੀ ਲਈ ਨਹੀਂ ਪਹਿਲਾਂ ਲੋਕਾਂ ਨੂੰ ਸਰ ਲੁਧਿਆਣੇ, ਚੰਡੀਗੜ੍ਹ, ਮੋਹਾਲੀ ਜਾਣਾ ਪੈਂਦਾ ਸੀ, that's available in our own city now. Sir, ਆਪਾਂ ਦੇਖਿਆ ਵਾ ਕਿ ਜਦੋਂ ਖੰਨੇ ਸ਼ਹਿਰ ਦੇ ਵਿੱਚ ਰਾਣੀ ਆਈ ਹਸਪੀਟਲ ਆਪਣੇ ਆਪ ਦੇ ਵਿੱਚ ਵਿਸ਼ਵਾਸ ਦਾ ਵੀ ਇੱਕ ਕੇਂਦਰ ਹੈ। ਜਦੋਂ ਪੇਸ਼ੈਂਟ ਆਉਂਦਾ ਤਾਂ ਸਰ ਉਹ ਇੱਕ ਰੇ ਆਫ ਹੋਪ ਨਾਲ ਆਉਂਦਾ ਵਾ ਕਿ I will ਗੈਟ ਬੈਟਰ ਸੂਨ। ਤੇ ਉਹਦੇ ਹਿਸਾਬ ਦੇ ਨਾਲ ਸਰ, ਜਿਹੜੇ ਆਉਣ ਵਾਲੇ ਕਸਟਮਰਸ ਨੇ ਜਾਂ ਜਿਹੜੇ ਤੁਹਾਡੇ ਰੈਗੂਲਰ ਕਸਟਮਰਸ ਨੇ, ਉਹਨਾਂ ਦੇ ਲਈ ਸਰ ਇਸ ਪੰਜਾਹਵੀਂ ਸਾਲਗਿਰਾ ਦੇ ਮੌਕੇ ਤੇ ਕੁਝ ਖਾਸ?
Sir, we are always there in for charity. ਸਾਡੇ ਜੋ ਵੀ ਸਾਡੇ ਕੋਲ ਕੋਈ ਪੇਸ਼ੈਂਟ ਬਹੁਤ ਨੀਡੀ ਹੁੰਦਾ ਹੈ, ਆਂਦਾ ਹੈ ਵੀ, ਅਸੀਂ ਉਹਨਾਂ ਦੀ ਫ੍ਰੀ ਸਰਜਰੀਜ਼ ਕਰਦੇ ਹਾਂ ਔਰ ਅੱਗੇ ਵੀ ਕਰਦੇ ਰਹਾਂਗੇ। ਹੁਣ ਲੇਟੈਸਟ ਅਸੀਂ ਹਾਲੇ ਕੈਂਪ ਲਗਾਇਆ ਸੀ ਰੋਟਰੀ ਕਲੱਬ ਦੇ ਮਿਲ ਕੇ, ਅਸੀਂ ਸੌ ਕੈਂਪ, ਅਸੀਂ ਸੌ ਆਪਰੇਸ਼ਨ ਫ੍ਰੀ ਕੀਤਾ ਹੈਗਾ। ਸੋ ਅੱਗੇ ਵੀ ਇਹ ਕੰਮ ਚੈਰਿਟੀ ਵਾਲਾ ਸਾਡੇ ਸਾਰੇ ਲੋੜਵੰਦ ਮਰੀਜ਼ਾਂ ਵਾਸਤੇ ਪੂਰਾ ਤਰੀਕੇ ਨਾਲ ਚੱਲਦਾ ਰਹੇਗਾ। ਸੋ ਕੁਆਲਿਟੀ ਬਹੁਤ ਦੇਣੀ ਜ਼ਰੂਰੀ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਉਹ ਮੈਂ ਬਹੁਤ ਜ਼ਿਆਦਾ ਬਲੀਵ ਕਰਦਾ ਹੈਗਾ ਉਹਦੇ ਵਿੱਚ। ਨਾਲ ਦੀ ਨਾਲ ਚੈਰਿਟੀ ਵਰਕ ਇੱਕ ਸੌ ਇੱਕ ਪਰਸੈਂਟ ਨੂੰ ਚੱਲਦਾ ਰਹੇਗਾ। ਸਾਰਿਆਂ ਵਾਸਤੇ ਹੈ ਕਿ ਵੀ ਤੁਸੀਂ ਅ, ਰਾਣੀ ਹਸਪੀਟਲ ਨੂੰ ਆਪਣਾ ਜਿਵੇਂ ਟਰਸਟਵਰਦੀ ਅੱਜ ਤੋਂ ਪਹਿਲਾਂ ਰੱਖਿਆ ਪੰਜਾਹ ਸਾਲ ਦਾ, ਇਹ ਅੱਗੇ ਵੀ ਮੇਨਟੇਨ ਰਹੇਗਾ ਇੱਦਾਂ। Thank you.
ਜਿਵੇਂ ਕਿ ਸਰ ਨੇ ਕਿਹਾ ਵਾ ਲੈਗੇਸੀ ਤੇ ਆਪਣੀਆਂ ਜੋ ਸੋਸ਼ਲ ਰਿਸਪੌਂਸਿਬਿਲਟੀ ਨੇ, ਉਹ ਇਦਾਂ ਹੀ ਇਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਊਗੀ ਕਿ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਸੁਨੇਹਾ ਤੇ ਵਧੀਆ ਟ੍ਰੀਟਮੈਂਟ ਦਿੱਤੀ ਜਾਵੇ। ਸਾਡੇ ਨਾਲ ਸਾਡੇ ਖੰਨੇ ਦੇ ਡਾਕਟਰ ਫੈਕਲਟੀਜ਼ ਤੋਂ ਵੀ ਆਏ ਨੇ, ਜਿਹੜੇ ਕਿ ਸਪੈਸ਼ਲ ਕੰਗ੍ਰੈਚੁਲੇਟ ਕਰਨ ਆਏ ਨੇ। ਸਾਡੇ ਨਾਲ ਡਾਕਟਰ ਬਜਾਜ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਇੱਕ ਬੜਾ ਵੱਡਾ ਦਿਨ ਹੁੰਦਾ ਵਾ, ਪੰਜਾਹ ਇਅਰਸ ਕਹਿ ਦੇਣਾ ਬੜਾ ਸੌਖਾ ਵਾ ਸਰ, ਤਿੰਨ ਆਲਮੋਸਟ ਜਨਰੇਸ਼ਨਸ ਕਵਰ ਹੋ ਜਾਂਦੀਆਂ ਨੇ। ਤਾਂ ਸਰ, ਅੱਜ ਰਾਣੀ ਆਈ ਹਸਪੀਟਲ ਦੇ ਇਸ ਮਾਈਲਸਟੋਨ ਤੇ ਤੁਸੀਂ ਕੀ ਕਹੋਗੇ?
Thank you so much for covering this event. It's not an event, it's a mega event. It's a very big event, not only for Khanna, for the whole region of Khanna and a part of Ludhiana also. ਸਾਨੂੰ ਸਾਰਿਆਂ ਨੂੰ ਮਾਣ ਹੈ ਰਾਣੀ ਆਈ ਹਸਪੀਟਲ ਤੇ, ਜਿਹੜਾ ਕਿ ਡਾਕਟਰ ਰਵਿੰਦਰ ਸੂਦ ਨੇ ਇੱਕ ਟਾਈਮ ਦੇ ਵਿੱਚ ਸਟਾਰਟ ਕੀਤਾ ਸੀਗਾ ਔਰ ਅੱਜ ਉਹ ਦੋਨੋਂ ਬੱਚੇ, ਡਾਕਟਰ ਸ਼ਿਸ਼ਿਰ ਤੇ ਉਹਨਾਂ ਦੀ ਵਾਈਫ, ਦੋਨੋਂ ਇਸ ਚੀਜ਼ ਨੂੰ ਬੜੀ ਅੱਛੀ ਤਰ੍ਹਾਂ ਨਿਭਾ ਰਹੇ ਹੈ। ਨਾ ਕਿ ਨਿਭਾ ਹੀ ਰਹੇ ਹੈ, ਉਹਨੂੰ ਹੋਰ ਉੱਚੇ ਪੱਧਰ ਦੇ ਉੱਤੇ ਲੈ ਕੇ ਜਾ ਰਹੇ ਹਨ। ਇਹ ਸਾਡੇ ਆਈਐਮਏ ਵਾਸਤੇ ਵੀ ਬੜੇ ਫਖਰ ਦੀ ਗੱਲ ਹੈ। ਅਸੀਂ ਇਹਨਾਂ ਦਾ ਨਾਂ ਲੈਂਦੇ ਹਾਂ ਬੜੇ ਫਖਰ ਦੇ ਨਾਲ, ਬੜੇ ਵਿਸ਼ਵਾਸ ਦੇ ਨਾਲ। ਸਿਰਫ ਇਹ ਆਈ ਜਿਹੜੀ ਆਈ ਦੇ ਫੀਲਡ ਦੇ ਵਿੱਚ ਕੰਮ ਹੀ ਨਹੀਂ ਕਰ ਰਹੇ, ਸੇਵਾ ਵੀ ਬਹੁਤ ਕਰ ਰਹੇ ਆ। ਤੇ ਮੈਂ ਅੱਜ ਯਾਦ ਕਰਦਾ ਡਾਕਟਰ ਰਵਿੰਦਰ ਸੂਦ ਨੂੰ, ਜਿਨ੍ਹਾਂ ਦੇ ਨਾਲ ਮੇਰੀ ਬੜੇ ਅੱਛੀ ਐਸੋਸੀਏਸ਼ਨ ਸੀਗੀ, ਬੜੇ ਅੱਛੇ ਮਤਲਬ ਕਿ ਤਾਲੁਕਾਤ ਵੀ ਸੀਗੇ ਤੇ ਉਹ ਵੀ ਇਸ ਚੀਜ਼ ਨੂੰ ਬੜਾ ਪ੍ਰੋਗਰੈਸ ਕਰਦੇ ਸੀਗੇ, ਚੈਰਿਟੀ 'ਚ ਬਿਲੀਵ ਕਰਦੇ ਸੀਗੇ। ਤੇ ਮੈਂ ਤਾਂ ਮਤਲਬ ਇਹੀ ਕਹਾਂ ਵੀ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੀ ਹੈਗੀ ਆ। ਬਾਕੀ ਜੋ ਕੰਮ ਮੈਂ ਕਰ ਰਿਹਾ, ਇਹਨਾਂ ਨੂੰ ਮੈਂ ਗੁੱਡ ਵਿਸ਼ਿਜ਼ ਦਿੰਦਾ ਸਾਰੇ ਆਈਐਮਏ ਵੱਲੋਂ। ਸਾਰੇ ਮੇਰੇ ਜਿਹੜੇ ਹੋਰ ਕੁਲੀਗਸ ਹੈਗੇ ਆ, ਸਾਰੇ ਆਈਐਮਏ ਦੇ ਹੋਰ ਵੀ ਬੜੇ ਸਾਰੇ ਕਰ ਰਹੇ ਆ ਆਪਣੇ ਆਪਣੇ ਫੀਲਡ ਦੇ ਵਿੱਚ ਬਹੁਤ ਅੱਛਾ, ਪਰ ਇਹ ਆਪਣੇ ਫੀਲਡ ਦੇ ਵਿੱਚ ਆਪਣਾ ਹੀ ਨਾਮ ਬਣਾ ਰਹੇ ਹੈਗੇ ਆ ਔਰ ਬਹੁਤ ਅੱਛਾ ਕੰਮ ਕਰ ਰਹੇ ਆ। ਵਾਹਿਗੁਰੂ ਇਹਨਾਂ ਨੂੰ ਬਹੁਤ ਬਹੁਤ ਵੱਡੀ ਲੰਬੀ ਉਮਰ ਦੇਵੇ ਤੇ ਸੇਵਾ ਕਰਨ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਸ਼ਕਤੀ ਦੇਵੇ। ਮੈਂ ਗੁੱਡ ਵਿਸ਼ਿਜ਼ ਦਿੰਦਾ ਵਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਾਰੇ ਆਈਐਮਏ ਵੱਲੋਂ ਇਹਨਾਂ ਨੂੰ ਗੁੱਡ ਵਿਸ਼ਿਜ਼ ਦਿੰਦਾ ਵਾਂ ਕਿ carry on, carry on doctor. Thank you so much.
Thank you Bajaj Sahib, carry on the good work. ਜਿਵੇਂ ਉਹਨਾਂ ਨੇ ਕਿਹਾ, ਸਾਡੇ ਨਾਲ ਬੇਦੀ ਸਾਹਿਬ ਵੀ ਖੜੇ ਨੇ, ਸਾਡੇ ਸ਼ਹਿਰ ਦੇ ਬਹੁਤ ਵੱਡੇ ਸਮਾਜਿਕ ਤੇ ਸਿਆਸੀ ਚਿਹਰੇ ਵੀ ਨੇ। ਸਰ, ਦੇਖਿਆ ਤੁਹਾਡਾ ਰਾਣੀ ਆਈ ਹਸਪੀਟਲ ਸੂਦ ਸਾਹਿਬ ਪਰਿਵਾਰ ਦੇ ਨਾਲ ਇੱਕ ਪਰਿਵਾਰਕ ਸੰਬੰਧ ਹੈ ਸਰ, ਇੱਕ ਫੈਮਿਲੀ ਬੌਂਡਿੰਗ ਹੈ। ਅੱਜ ਜਦੋਂ ਸਰ ਇਹਨਾਂ ਵੱਲੋਂ ਐਡਾ ਵੱਡਾ ਮਾਈਲਸਟੋਨ ਇੱਕ ਅਚੀਵ ਕੀਤਾ ਗਿਆ, ਤਾਂ ਤੁਸੀਂ ਇਸ ਮੌਕੇ ਤੇ ਕੀ ਕਹੋਗੇ ਸਰ?
ਰਾਨੀ ਆਈ ਹਸਪੀਟਲ ਦੇ ਲਈ ਅੱਜ ਇੱਕ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਤੋਂ ਪੰਜਾਹ ਸਾਲ ਪਹਿਲਾਂ ਜਦੋਂ ਅਸੀਂ ਵੀ ਬੱਚੇ ਸੀ, ਡਾਕਟਰ ਰਵਿੰਦਰ ਸੂਦ ਨੇ ਖੰਨੇ ਦੇ ਵਿੱਚ ਇੱਕ ਅਦਾਰਾ ਸ਼ੁਰੂ ਕੀਤਾ ਇਹ, ਔਰ ਉਸ ਵਕਤ ਖੰਨੇ ਨੂੰ ਜ਼ਰੂਰਤ ਸੀ ਇੱਕ ਅੱਛੇ ਹਸਪੀਟਲ ਦੀ। ਡੈਡੀ ਨਾਲ, ਮੇਰੇ ਪਰਿਵਾਰ ਨਾਲ ਡਾਕਟਰ ਸਾਹਿਬ ਦੇ ਬਹੁਤ ਅੱਛੇ ਪਰਿਵਾਰਿਕ ਸੰਬੰਧ ਸੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰ ਸਾਹਿਬ ਨੇ ਕਦੀ ਵੀ ਪੈਸੇ ਨੂੰ ਅਹਿਮੀਅਤ ਨਹੀਂ ਦਿੱਤੀ। ਔਰ ਮੈਨੂੰ ਯਾਦ ਹੈ ਕਿ ਜੇ ਮੇਰੇ ਫਾਦਰ ਕਦੀ ਕੋਈ ਫੋਨ ਕਰਦੇ ਸੀ ਵੀ ਇਹ ਬੰਦਾ ਗਰੀਬ ਹੈ, ਤਾਂ ਉਹਨੂੰ ਬਹੁਤ ਨੋਮੀਨਲ ਚਾਰਜਿਸ ਨਾਲ ਜਾਂ ਬਿਲਕੁਲ ਫ੍ਰੀ ਉਹਨਾਂ ਦੇ ਆਪਰੇਸ਼ਨ ਕਰਨਾ, ਉਹਨਾਂ ਨੂੰ ਚੈੱਕਅਪ ਕਰਨਾ ਔਰ ਉਹਨਾਂ ਦੀਆਂ ਅੱਖਾਂ ਦਾ ਧਿਆਨ ਕਰਨਾ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਡਾਕਟਰ ਸ਼ਿਸ਼ਿਰ ਸੂਦ ਉਸ ਲੈਗੇਸੀ ਨੂੰ ਅੱਗੇ ਵਧਾ ਰਿਹਾ। ਔਰ ਉਹੀ ਜੇ ਅਸੀਂ ਉਹਨੂੰ ਕੋਈ ਰਿਕੁਐਸਟ ਕਰਦੇ ਹਾਂ ਕਿ ਅਗਰ ਇਹ ਪੇਸ਼ੈਂਟ ਜਿਹੜਾ ਹੈ ਇਹ ਪੈਸਾ ਜ਼ਿਆਦਾ ਨਹੀਂ ਦੇ ਸਕਦਾ, ਤਾਂ ਉਹ ਇਸ ਗੱਲ ਦੀ ਬਿਲਕੁਲ ਪਰਵਾਹ ਨਹੀਂ ਕਰਦੇ ਔਰ ਉਸੇ ਚੈਰਿਟੀ ਨੂੰ ਅੱਗੇ ਵਧਾ ਰਹੇ ਨੇ, ਜਿਹੜੀ ਸਾਡੇ ਲਈ ਬੜੀ ਮਾਣ ਦੀ ਗੱਲ ਹੈ। ਔਰ ਮੈਨੂੰ ਉਮੀਦ ਹੈ ਕਿ ਇਹ ਡਾਕਟਰ ਸ਼ਿਸ਼ਿਰ ਸੂਦ ਦਾ ਜਿਹੜਾ ਇਹ ਅਦਾਰਾ, ਇਹ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀ ਕਰੇਗਾ ਔਰ ਅੱਗੇ ਨੂੰ ਵੀ ਇਸ ਤਰ੍ਹਾਂ ਦੀਆਂ ਹੀ ਤਰੱਕੀਆਂ ਕਰਦਾ ਹੋਇਆ ਖੰਨੇ ਸ਼ਹਿਰ ਦਾ ਨਾਮ ਖੰਨੇ ਦੇ ਵਿੱਚ ਔਰ ਖੰਨੇ ਤੋਂ ਬਾਹਰ ਲੋਕਾਂ ਤੱਕ ਬੜੀ ਬੜੀ ਦੂਰ ਤੱਕ ਇਸ ਦਾ ਨਾਮ ਹੈ। ਔਰ ਇਹ ਜਿਹੜਾ ਅਸਲੀ ਕੰਮ ਹੈ ਕਿ ਚੈਰਿਟੀ ਦੇ ਨਾਲ ਕੰਮ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ।
Thank you Bedi ਸਾਹਿਬ। ਸਾਡੇ ਨਾਲ ਸੂਦ ਸਾਹਿਬ ਵੀ ਖੜੇ ਨੇ। ਸੂਦ ਸਾਹਿਬ, ਅੱਜ ਬੜਾ ਵੱਡਾ ਮੌਕਾ, ਕਿਉਂਕਿ ਤੁਹਾਡੇ ਹੱਥੋਂ ਇਹ ਚੀਜ਼ ਹੈ ਜਿਹੜੀ ਸਟਾਰਟ ਹੋਈ ਤੇ ਜਿਵੇਂ ਕਹਿੰਦੇ ਨੇ ਇੱਕ ਬੱਚੇ ਨੂੰ ਜਵਾਨ ਹੁੰਦੇ, ਜਵਾਨ ਤੋਂ ਬਾਅਦ ਮੈਚੁਰ ਹੁੰਦੇ, ਤੇ ਅੱਜ ਉਸ ਲੈਵਲ ਤੇ ਪਹੁੰਚਦੇ ਆ ਜਿੱਥੇ ਕਿ ਉਹ ਹੋਰ ਲੋਕਾਂ ਨੂੰ ਵੀ ਇੱਕ ਬਹੁਤ ਵਧੀਆ ਮੈਂਟੋਰ ਦੀ ਭੂਮਿਕਾ ਅਦਾ ਕਰ ਰਿਹਾ। ਅੱਜ ਰਾਣੀ ਆਈ ਹਸਪੀਟਲ ਸਰ ਇਦਾਂ ਦੀ ਹੀ ਭੂਮਿਕਾ ਲੋਕਾਂ 'ਚ ਅਦਾ ਕਰ ਰਿਹਾ, ਤਾਂ ਤੁਸੀਂ ਅੱਜ ਜਿਹੜਾ ਇਹ ਗੋਲਡਨ ਜੁਬਲੀ ਸੈਲੀਬ੍ਰੇਸ਼ਨ ਹੈ, ਇਸ ਮੌਕੇ ਤੇ ਕੀ ਕਹੋਗੇ?
ਦੇਖੋ ਜੀ, ਇਹ ਮੇਰੇ ਚਾਚਾ ਜੀ ਨੇ ਸ਼ੁਰੂ ਕੀਤਾ ਸੀ ਅਤੇ ਮੈਂ ਬੜਾ ਖੁਸ਼ਨਸੀਬ ਹਾਂ ਕਿ ਮੈਂ ਇਸ ਲੈਗੇਸੀ ਨੂੰ ਅੱਗੇ ਵਧਦਾ ਹੋਇਆ ਦੇਖ ਰਿਹਾ ਅਤੇ ਪੰਜਾਹ ਸਾਲ ਜਿਵੇਂ ਮੇਰੇ ਚਾਚਾ ਜੀ ਨੇ ਮਿਹਨਤ ਨਾਲ, ਮੁਸ਼ੱਕਤ ਨਾਲ ਔਰ ਲੋਕਾਂ ਦਾ ਇੰਨੀ ਸੇਵਾ ਕਰਕੇ ਇਹਨੂੰ ਅੱਗੇ ਵਧਾਇਆ, ਅਤੇ ਮੇਰਾ ਛੋਟਾ ਭਰਾ ਵੀ ਬਿਲਕੁਲ ਉਸੇ ਤਰੀਕੇ ਨਾਲ, ਬਲਕਿ ਉਦੋਂ ਵੀ ਦੋ ਕਦਮ ਅੱਗੇ ਲੋਕਾਂ ਦੀ ਸੇਵਾ ਕਰ ਰਿਹਾ ਔਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਕੰਮ ਵਧਾ ਰਿਹਾ। ਬਹੁਤ ਬਹੁਤ ਵਧਾਈਆਂ ਸਾਨੂੰ, ਸਾਡੇ ਪਰਿਵਾਰ ਨੂੰ ਅਤੇ ਇਸ ਸ਼ਹਿਰ ਨੂੰ, ਉਹ ਮਰੀਜ਼ਾਂ ਨੂੰ ਜਿਨ੍ਹਾਂ ਦਾ ਵਾਕਈ ਹੀ ਆਪਣੇ ਇੱਕ ਪਰਿਵਾਰ ਵਾਂਗੂ ਖਿਆਲ ਰੱਖਿਆ ਜਾਂਦਾ ਹੈ, ਮੇਰੇ ਭਰਾ ਵੱਲੋਂ, ਡਾਕਟਰ ਸ਼ਿਸ਼ਿਰ ਵੱਲੋਂ ਅਤੇ ਇਸ ਹੋਸਪਿਟਲ ਵੱਲੋਂ। ਅਤੇ ਸਾਡੇ ਅਸੀਂ ਬਹੁਤ ਖੁਸ਼ਕਿਸਮਤ ਹਾਂ ਜਿਨ੍ਹਾਂ ਨਾਲ ਹਾਲੇ ਵੀ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਲਗਾਤਾਰ ਲਗਾਤਾਰ ਚੱਲੀ ਜਾ ਰਿਹਾ, ਔਰ ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਸਾਰੇ ਮਿਲ ਕੇ ਕਿ ਜਿੰਨੀ ਵੱਧ ਤੋਂ ਵੱਧ ਸੇਵਾ ਹੋ ਸਕੇ ਅਸੀਂ ਸ਼ਹਿਰ ਦੀ ਕਰੀਏ, ਲੋਕਾਂ ਦੀ ਕਰੀਏ। ਧੰਨਵਾਦ।
Thank you ਜੀ। ਇਹੀ ਰਾਣੀ ਆਈ ਹਸਪੀਟਲਸ ਦੇ ਐਥਿਕਸ ਨੇ, ਇਹੀ ਲੈਗੇਸੀ ਹੈ ਕਿ ਮਨੁੱਖਤਾ ਦੀ ਜਿਹੜੀ ਸੇਵਾ ਹੈ ਉਹਨੂੰ ਹੀ ਇਹ ਲੋਕਾਂ ਨੇ ਪ੍ਰਾਇੋਰਟੀ ਦਿੱਤੀ ਹੈ। ਉਹੀ ਚੀਜ਼ ਦਾ ਅੱਜ ਜਿਹੜਾ ਰਿਜ਼ਲਟ ਹੈ ਕਿ ਪੰਜਾਹ ਸਾਲ ਕਹਿ ਦੇਣਾ ਬੜਾ ਸੌਖਾ ਹੈ। ਅੱਜ ਗੋਲਡਨ ਜੁਬਲੀ ਹੈ, A V eighteen ਵੀ ਇਹਨਾਂ ਨੂੰ ਇਦਾਂ ਹੀ ਕੰਗ੍ਰੈਚੁਲੇਟ ਕਰਦਾ ਵਾ ਕਿ ਇਹੋ ਜਿਹੇ ਚੰਗੇ ਕੰਮਾਂ ਨੂੰ ਇਦਾਂ ਹੀ ਦੁਨੀਆ 'ਚ ਵਧਾਉਣ ਤੇ ਖੰਨੇ ਦਾ ਤੇ ਰਾਣੀ ਆਈ ਹਸਪੀਟਲ ਦਾ ਨਾਮ ਰੋਸ਼ਨ ਕਰਨ। Thank you ਜੀ, thank you very much. ਨਾਲ ਮੈਮ ਵੀ ਨੇ ਜਿਨ੍ਹਾਂ ਨੇ ਕਿ ਇੱਥੇ ਸ਼ਿਸ਼ਿਰ ਸਰ ਦੇ ਨਾਲ ਪੂਰੇ ਤੇਰਾਂ ਸਾਲਾਂ ਤੋਂ ਕੰਟੀਨਿਊ ਬਰਾਬਰ ਕੰਟਰੀਬਿਊਸ਼ਨ ਦੇ ਰਹੇ ਨੇ, ਤੇ ਅੱਜ ਜਦੋਂ ਪੰਜਾਹਵੀਂ ਸਾਲਗਿਰਾ ਹੈ ਮੈਮ, ਏਡੇ ਵੱਡੇ ਅਦਾਰੇ ਦਾ ਹਿੱਸਾ ਬਣ ਕੇ ਤੇ ਉਸ ਅਦਾਰੇ ਨੂੰ ਐਜ਼ ਉਮੀਦ, ਐਜ਼ ਹੋਪ ਬਹੁਤ ਅੱਗੇ ਤੱਕ ਲੈ ਕੇ ਜਾਣਾ, ਉੱਤੋਂ ਅੱਜ ਪੰਜਾਬੀ ਗੋਲਡਨ ਜੁਬਲੀ, ਮੈਮ ਇਸ ਸੁਭਾਗੇ ਮੌਕੇ ਤੇ ਕੀ ਕਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਰੱਬ ਦੀ ਕਿ ਇਹ ਮੌਕਾ ਸਾਨੂੰ ਮਿਲਿਆ, ਅਸੀਂ ਇਸ ਹਸਪਤਾਲ ਨੂੰ ਇਸ ਦੇ ਤੇ ਅਹੁਦੇ ਤੇ ਲੈ ਆ ਸਕੇ। ਮੇਰੇ ਫਾਦਰ ਇਨ ਲਾਅ, ਮੇਰੇ ਮਦਰ ਇਨ ਲਾਅ, ਸਭ ਦੀ ਆਸ਼ੀਰਵਾਦ ਦੇ ਨਾਲ, ਸਭ ਵੱਡਿਆਂ ਦੀ ਆਸ਼ੀਰਵਾਦ ਦੇ ਨਾਲ। ਔਰ ਮੈਂ ਅੱਗੇ ਚਾਹਾਂਗੀ ਕਿ ਅਸੀਂ ਇਸ ਹਸਪਤਾਲ ਦੇ ਨਾਲ ਜਨਰਲ ਪਬਲਿਕ ਦੀ ਇਸੇ ਤਰ੍ਹਾਂ ਅੱਗੇ ਵੀ ਸੇਵਾ ਕਰਦੇ ਰਹੀਏ। ਅੱਜ ਜਿਹੜੇ ਲੋੜਵੰਦ ਮਰੀਜ਼ਾਂ ਨੂੰ ਨੇ, ਉਹਨਾਂ ਵਾਸਤੇ ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਅਸੀਂ ਇਹੀ ਕੰਮ ਇਸੇ ਤਰ੍ਹਾਂ ਅੱਗੇ ਵੀ ਬਹੁਤ ਆਉਣ ਵਾਲੇ ਸਾਲ ਦੇ ਲਈ ਕਰਦੇ ਰਹੀਏ।
Thank you ma'am. ਸਾਡੇ ਨਾਲ ਹੋਰ ਵੀ ਡਾਕਟਰ ਫੈਕਲਟੀ ਤੋਂ ਮੈਮਸ ਹੈਗੇ ਨੇ। ਮੈਮ, ਆਪਾਂ ਦੇਖਿਆ ਵਾ ਜੀ ਬਹੁਤ ਵੱਡਾ ਅੱਜ ਇੱਕ ਡੇ ਹੈ, ਗੋਲਡਨ ਜੁਬਲੀ ਕਹਿ ਦੇਣਾ ਬੜਾ ਸੌਖਾ ਮੈਮ, ਇਸ ਮੁਕਾਮ ਤੱਕ ਪਹੁੰਚਣਾ ਬੜਾ ਔਖਾ। ਤਾਂ ਅੱਜ ਮੈਮ ਜਦੋਂ ਰਾਣੀ ਆਈ ਹਸਪੀਟਲ ਇਸ ਮਾਈਲਸਟੋਨ ਨੂੰ ਟੱਚ ਕਰ ਰਿਹਾ ਤਾਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਸ਼ਿਸ਼ਿਰ, ਡਾਕਟਰ ਸ਼ਿਸ਼ਿਰ ਔਰ ਡਾਕਟਰ ਨਵਨੀਤ ਨੂੰ ਮੁਬਾਰਕਾਂ ਦੇਣਾ ਚਾਹੁੰਦੇ ਹਾਂ, and they have been able to carry on the good work done by Doctor Ravinder Sood. We have seen him strive hard to build this hospital. ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਕੰਮ ਕਰਦੇ ਰਹੇ, ਸਭ ਦੀ ਬਹੁਤ ਅੱਛੀ ਵਿਸ਼ੇਸ ਰਹੀ ਹੈ। ਡਾਕਟਰ ਤਨੂਜਾ ਸੂਦ ਉਹਨਾਂ ਦੀ ਵਾਈਫ, ਔਰ ਅ, ਅਸੀਂ ਅੱਗੇ ਵਿਸ਼ ਕਰਦੇ ਹਾਂ ਕਿ ਦੋਨੋਂ ਜਣੇ ਖੂਬ ਅੱਛਾ ਅੱਛਾ ਕੰਮ ਕਰਦੇ ਰਹੋ। Our blessings to you all.
ਸਾਰਿਆਂ ਵੱਲੋਂ ਬਲੇਸਿੰਗਸ, ਗੁੱਡ ਵਿਸ਼ੇਸ। ਸਾਡੇ ਨਾਲ ਮੈਮ ਵੀ ਖੜੇ ਨੇ। ਮੈਮ, ਦੇਖਿਆ ਵਾ ਮੈਮ, ਕੀ ਸ਼ਾਰਟ ਐਂਡ ਬਰੀਫ ਦੇ ਵਿੱਚ ਬੈਸਟ ਵਿਸ਼ੇਸ ਰਾਣੀ ਆਈ ਹਸਪੀਟਲ ਨੂੰ ਅੱਜ ਦੇਣਾ ਚਾਹੋਗੇ?
ਸਾਰੀ ਸਾਡੀ ਡਾਕਟਰ ਲੇਡੀਜ਼ ਦੀ ਟੀਮ ਤੋਂ ਰਾਣੀ ਆਈ ਹਸਪੀਟਲ, ਉਹਨਾਂ ਦੇ ਸਟਾਫ, ਤਨੂਜਾ ਆਂਟੀ, ਸ਼ਿਸ਼ਿਰ, ਨਵਨੀਤ, ਸਾਰਿਆਂ ਨੂੰ ਬਹੁਤ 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 ਵਧਾਈਆਂ ਤੇ ਰੱਬ ਕਰੇ ਉਹ ਅੱਗੇ ਵੀ ਐਵੇਂ ਹੀ ਆਪਣਾ ਕੰਮ ਕਰਦੇ ਰਹਿਣ। Thank you.
ਜਿਵੇਂ ਕਿ ਤੁਸੀਂ ਸੁਣਿਆ ਵਾ, ਸਾਰੇ ਜਿਹੜੀ ਡਾਕਟਰ ਫੈਕਲਟੀਜ਼ ਹੈ, ਈਵਨ ਕਿ ਸਾਡੇ ਸ਼ਹਿਰ ਦੇ ਐਕਸਪਰਟ ਸਪੈਸ਼ਲਿਸਟ ਡਾਕਟਰ ਇੱਥੇ ਆਏ ਹੋਏ ਨੇ, ਸਾਰਿਆਂ ਦੇ ਵੱਲੋਂ ਇਸ ਜਿਹੜੀ ਗੋਲਡਨ ਜੁਬਲੀ ਸੈਲੀਬ੍ਰੇਸ਼ਨ ਹੈ ਉਹਨੂੰ ਇੱਕ ਮੈਮੋਰੇਬਲ ਮੂਵਮੈਂਟ ਬਣਾ ਦਿੱਤਾ ਗਿਆ ਵਾ ਤੇ ਸਾਰਿਆਂ ਵੱਲੋਂ ਬੈਸਟ ਵਿਸ਼ੇਸ ਨੇ ਕਿ ਰਾਣੀ ਆਈ ਹਸਪੀਟਲ ਜਿਵੇਂ ਪਹਿਲਾਂ ਆਪਣੀਆਂ ਸੇਵਾਵਾਂ ਦਿੰਦਾ ਰਿਹਾ, ਫਿਊਚਰ ਦੇ ਵਿੱਚ ਵੀ ਇਦਾਂ ਹੀ ਸਮਾਜ ਤੇ ਲੋੜਵੰਦਾਂ ਦੀ ਮਦਦ ਕਰਦਾ ਰਹੇ। ਸਾਡੇ ਨਾਲ ਹੋਰ ਵੀ ਮੈਮ ਸਾਹਿਬਾਨ ਖੜੇ ਨੇ। ਮੈਮ, ਦੇਖਿਆ ਵਾ ਇੱਕ ਬਿਗ ਰਿਸਪੌਂਸਿਬਿਲਟੀ ਹੁੰਦੀ ਹੈ ਸੋਸ਼ਲੀ ਵੀ, ਤੇ ਜਦੋਂ ਇੱਕ ਪੇਸ਼ੈਂਟ ਆਉਂਦਾ ਮੈਮ ਇੱਕ ਰੇ ਆਫ ਹੋਪ ਲੈ ਕੇ ਆਉਂਦਾ, ਤਾਂ ਰਾਣੀ ਆਈ ਹਸਪੀਟਲ ਦੀ ਜੋ ਮੈਮ ਲੈਗੇਸੀ ਹੈ, ਜੋ ਇਹਨਾਂ ਦਾ ਪੁਰਾਤਨੋਂ ਚੱਲਿਆ ਆ ਰਿਹਾ, ਲੋਕਾਂ ਦੇ ਵਿੱਚ ਬੜੇ ਟਰਸਟਵਰਦੀ ਨੇ, ਤਾਂ ਅੱਜ ਜਦੋਂ ਮੈਮ ਇਹ ਮਾਈਲਸਟੋਨ ਇਹਨਾਂ ਨੇ ਪ੍ਰਾਪਤ ਕੀਤਾ ਵਾ ਤਾਂ ਤੁਸੀਂ ਇਸ ਮੌਕੇ ਤੇ ਕੀ ਕਹੋਗੇ?
ਅ, ਇਹ ਮੌਕਾ ਸਾਡੇ ਸਾਰੇ ਹੀ ਡਾਕਟਰ ਸਾਹਿਬਾਨ ਲਈ ਬਹੁਤ ਹੀ ਗਰਵ ਦੀ ਗੱਲ ਹੈ ਕਿ ਅ, ਪਹਿਲਾਂ ਡਾਕਟਰ ਰਵਿੰਦਰ ਸੂਦ ਜੀ ਤੇ ਉਸ ਤੋਂ ਬਾਅਦ ਸ਼ਿਸ਼ਿਰ ਔਰ ਨਵਨੀਤ ਨੇ ਆਪਣੇ ਸ਼ੋਲਡਰਸ ਤੇ ਰਿਸਪੌਂਸਿਬਿਲਟੀ ਚੱਕ ਕੇ ਹਸਪੀਟਲ ਨੂੰ ਬਹੁਤ ਅੱਗੇ ਲੈ ਕੇ ਗਏ ਨੇ, ਬਹੁਤ ਅੱਛੀਆਂ ਸੇਵਾਵਾਂ ਦੇ ਰਹੇ ਨੇ ਤੇ ਅਸੀਂ ਵਿਸ਼ ਕਰਦੇ ਹਾਂ ਕਿ ਫਿਊਚਰ ਵਿੱਚ ਵੀ ਇਸ ਤਰ੍ਹਾਂ ਪੇਸ਼ੈਂਟਸ ਦੀ ਸੇਵਾ ਕਰਦੇ ਰਹਿਣ।
Thank you very much ਜੀ। ਜਿਵੇਂ ਕਿ ਤੁਸੀਂ ਰਾਣੀ ਆਈ ਹਸਪੀਟਲ ਦਾ ਅੱਜ ਗੋਲਡਨ ਜੁਬਲੀ ਪ੍ਰੋਗਰਾਮ ਦੇਖਿਆ, ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਅਜਿਹੇ ਮਿਹਨਤੀ ਪਲੱਸ ਟਰਸਟ ਵਰਦੀ ਜਿਹੜੇ ਟਰਸਟ ਵਰਦੀ ਇੰਸਟੀਚਿਊਟਸ ਨੇ ਸਾਡੇ ਮੈਡੀਕਲ ਖੰਨੇ ਸ਼ਹਿਰ ਦੇ, ਉਹਨਾਂ ਦਾ ਨਾਮ ਨਾ ਇਦਾਂ ਹੀ ਬਣਿਆ ਰਹੇ ਤੇ ਇਦਾਂ ਹੀ ਉਹ ਸਮਾਜ ਤੇ ਲੋੜਵੰਦ ਲੋਕਾਂ ਦੀ ਮਦਦ ਕਰਦੇ ਰਹਿਣ। ਰਾਣੀ ਆਈ ਹਸਪੀਟਲ ਆਪਣੀ ਲੈਗੇਸੀ ਦੇ ਉੱਤੇ ਖਰਾ ਉਤਰ ਰਿਹਾ ਵਾ। ਸਾਰੀ ਡਾਕਟਰ ਫੈਕਲਟੀ ਵੱਲੋਂ, ਸਾਡੇ ਸ਼ਹਿਰ ਦੇ ਵੀਆਈਪੀਜ਼ ਵੱਲੋਂ, ਪੋਲੀਟੀਸ਼ੀਅਨਸ ਵੱਲੋਂ ਤੇ ਜਿਹੜੇ ਅਲੱਗ-ਅਲੱਗ ਸਮਾਜ ਸੇਵੀ ਸੰਸਥਾਨ ਦੇ ਮੈਂਬਰ ਨੇ, ਉਹਨਾਂ ਸਾਰਿਆਂ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Team work is equal to dream work. Thank you ਜੀ, thank you very much.